ਚੱਲੇ ਹਾਂ ਇਬਾਦਤ ਨੂੰ ਤੇ ਕਿਰਨ ਨੂੰ ਕੁਝ ਸਮੇਂ ਲਈ ਛੱਡ ਕੇ।
ਛੱਡ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਹਾਨੂੰ ਪਤਾ ਸੀ ਇਬਾਦਤ ਦੇ ਨਾਨਕਿਆਂ ਤੋਂ ਆ ਗਏ ਸੀ ਵਾਪਸ ਪਰਸੋਂ, ਤੇ ਆ ਕੇ ਜਿਹੜੇ ਕੰਮ ਕਰਨੇ ਸੀ ਮੈਂ ਕੀਤੇ। ਕੱਲ੍ਹ ਵੀ ਲੇਟ ਨਾਈਟ ਤੱਕ ਮੈਂ ਕੰਮ ਕਰਦਾ ਰਿਹਾ, ਕਿਉਂਕਿ because ਬਹੁਤ ਜ਼ਿਆਦਾ ਪੈਂਡਿੰਗ ਕੰਮ ਜਿਹੜੇ ਰੁਕੇ ਹੋਏ ਸੀ, ਜਿਹੜੇ ਕਿ ਇੱਥੇ ਪਹੁੰਚ ਕੇ ਹੀ ਹੋਣੇ ਸੀ। ਵੈਸੇ ਲੈਪਟਾਪ ਮੇਰਾ ਕੋਲ ਹੀ ਹੁੰਦਾ, ਆਪਾਂ ਕੰਮ ਕਰ ਕਰ ਲਈਦਾ ਸਾਰਾ, ਫੋਨ ਕੋਲ ਹੀ ਹੁੰਦਾ, ਲੇਕਿਨ ਕਈ ਐਸੇ ਕੰਮ ਹੁੰਦੇ ਨੇ ਜੋ ਇੱਥੇ ਆ ਕੇ ਹੀ ਹੁੰਦੇ, ਜਿਵੇਂ ਬੈਂਕਿੰਗ ਦੇ ਹੋ ਗਏ ਜਾਂ ਹੋਰ ਲੱਲੇ ਭੱਲੇ ਹੋ ਗਏ, ਕਿਸੇ ਨੂੰ ਮਿਲਣਾ ਹੋ ਗਿਆ, ਉਹ ਬੜੇ ਕੰਮ ਸੀ, ਕੁਝ ਪ੍ਰਿੰਟਸ ਲੈਣੇ ਸੀ, ਉਹ ਬੜਾ ਕੁਝ ਹੋ ਜਾਂਦਾ ਹੈ ਨਾ, ਉਹ ਲਿੱਤੇ। ਤੇ ਹੁਣ ਅਸੀਂ ਚੱਲੇ ਜੀ ਰਾਜਪੁਰੇ, ਕਿਉਂਕਿ ਉੱਥੇ ਹੈਗਾ ਕੋਈ ਵਿਆਹ ਤੇ ਅਸੀਂ ਵਿਆਹ ਤੇ ਜਾਣਾ ਹੈ। ਕਿਰਨ ਰੈਡੀ ਹੋ ਗਏ ਨੇ, ਨਾਲ ਇਬਾਦਤ ਨੂੰ ਰੈਡੀ ਕਰ ਲਿਆ। ਕਿਰਨ ਕਹਿੰਦੇ ਮੈਂ ਇਬਾਦਤ ਨੂੰ ਰੈਡੀ ਕਰਨਾ, ਕਿਉਂਕਿ ਇਬਾਦਤ ਵਾਲਾ ਸਾਡਾ ਜਿਹੜਾ ਸੀਨ ਹੁੰਦਾ ਉਹ ਜ਼ਿਆਦਾ ਟਾਈਮ ਲਾ ਦਿੰਦਾ, ਕਿਉਂਕਿ ਬੱਚੇ ਨੂੰ ਰੈਡੀ ਕਰਨਾ ਖੁਦ ਤੋਂ ਰੈਡੀ ਕਰਨ ਤੋਂ ਜ਼ਿਆਦਾ ਟਾਈਮ ਕੰਜ਼ਿਊਮਿੰਗ ਹੁੰਦਾ, ਕਿਉਂਕਿ ਬੇਬੀ ਨੇ ਕਈ ਵਾਰ ਨਹਾਉਣਾ, ਫਿਰ ਥੋੜ੍ਹਾ ਰੋਣਾ, ਫਿਰ ਦੁੱਧ ਪੀਣਾ, ਫਿਰ ਕੱਪੜੇ ਪਵਾਉਣੇ, ਫਿਰ ਸੋ ਜਾਣਾ, ਫਿਰ ਉੱਠਣਾ, ਮਤਲਬ ਬੜਾ ਲੰਬਾ ਚੌੜਾ ਪ੍ਰੋਸੈਸ ਆ, ਪੋਟੀ ਵੀ ਕਰ ਦੇਣੀ ਤੇ ਬੜਾ ਕੁਝ ਹੋ ਜਾਂਦਾ, ਡਾਇਪਰ ਵਾਰ ਦੁਬਾਰਾ ਚੇਂਜ ਕਰਨਾ, so it's time consuming.
ਫਿਰ ਪੋਟੀ ਕਰ ਦੇਣੀ।
So right now ਅਸੀਂ ਹੁਣ ਚੱਲੇ ਹਾਂ ਜੀ ਰਾਜਪੁਰੇ ਮੈਰਿਜ ਦੇ ਉੱਪਰ। ਬਸ ਨਿਕਲੀਏ ਯਾਰ, ਲੇਟ ਹੋ ਗਏ। ਮੰਮੀ ਪਾਪਾ ਹੁਣਾਂ ਦੇ ਫੋਨ ਆਈ ਜਾਂਦੇ ਨੇ, ਆ ਜਾਓ ਆ ਜਾਓ ਆ ਜਾਓ, ਛੇਤੀ ਆ ਜਾਓ, ਤੇ ਕਿਉਂਕਿ ਉਹ ਲੇਟ ਹੋ ਰਿਹਾ। ਔਰ ਕੱਲ੍ਹ ਮੈਂ ਕਿਤੇ ਬਹੁਤ ਜ਼ਰੂਰੀ ਜਾਣਾ ਹੈ, ਤੇ ਕੱਲ੍ਹ ਅਸੀਂ ਚੱਲੇ ਹਾਂ ਕਿਤੇ, ਮਤਲਬ ਮੈਂ ਚੱਲਿਆ ਇਬਾਦਤ ਨੂੰ ਤੇ ਕਿਰਨ ਨੂੰ ਕੁਝ ਸਮੇਂ ਲਈ ਛੱਡ ਕੇ, ਤੇ ਪਹਿਲੀ ਵਾਰ ਹੋ ਰਿਹਾ ਇਹਨਾਂ ਨੂੰ ਛੱਡ ਕੇ ਚੱਲਿਆ ਮੈਂ।
ਛੱਡ ਕੇ।
ਉਹ ਕਿੱਥੇ ਚੱਲਿਆ ਉਹ ਤੁਹਾਨੂੰ ਕੱਲ੍ਹ ਪਤਾ ਲੱਗ ਜਾਏਗਾ। ਕੱਲ੍ਹ ਮੈਂ ਚੱਲਿਆ ਜੀ ਬੜਾ ਘੈਂਟ ਥਾਂ 'ਤੇ, ਤੇ ਹੁਣ ਨਿਕਲੀਏ, ਲੇਟ ਹੋ ਗਿਆ। ਚਲਿਏ ਫਿਰ ਮੈਡਮ ਜੀ, ਲੈ ਲਓ ਲੈ ਲਓ ਫਟਾਫਟ।
ਚਲੋ ਚਲੋ, ਮੈਂ ਚੁੰਨੀ ਲੈ ਲਾਂ।
ਲਓ ਜੀ, ਹੋ ਗਏ ਰੈਡੀ।
ਆਪਾਂ ਹੋ ਗਏ ਰੈਡੀ, ਹੁਣ ਅਸੀਂ ਚੱਲੇ ਆ।
ਆਏ ਆਏ ਹਾਏ, ਸੋਹਣੇ ਲੱਗ ਰਹੇ ਹੋ, ਸੋਹਣੇ ਲੱਗ ਰਹੇ ਹੋ।
ਹੈ, thank you, thank you so much.
ਹਾਂ, nice one, nice one. ਮੇਰੀ ਕੁੜੀ ਤੋਂ ਨਹੀਂ, ਪਰ ਮੇਰੀ ਕੁੜੀ ਜ਼ਿਆਦਾ ਸੋਹਣੀ ਹੈ। ਮੈਂ ਚੋਨੀ, ਓਏ ਚੋਨੀ, ਓਏ ਚੋਨੀ, ਓਏ ਚੋਨੀ, ਓਏ ਚੋਨੀ। ਚਲੀਏ ਫਿਰ, ਚਲੀਏ ਫਿਰ। ਹਾਏ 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 ਹਾਏ। ਮੰਮਾ ਤੁਸੀਂ ਤਾਂ ਕਲਰਫੁਲ ਕੱਪੜੇ ਪਾ ਲਏ ਨਹੀਂ, ਮੈਨੂੰ ਤੇ ਪਾਪਾ ਨੂੰ ਵਾਈਟ ਵਾਈਟ ਬਣਾ ਛੱਡਿਆ ਤੁਸੀਂ, ਕੀ ਗੱਲ ਹੈ? ਵੱਡਾ ਹੋਏਗਾ ਨਾ ਐਵੇਂ ਪੁੱਛਿਆ ਕਰੇਗਾ, ਮੈਨੂੰ ਕਲਰਫੁਲ ਕੱਪੜੇ ਨਹੀਂ ਪਵਾ ਕੇ ਲੈ ਕੇ ਜਾਂਦੇ ਸੀ। ਇਹਨੂੰ ਵਿਚਾਰੀ ਨੂੰ ਪਵਾਏ, ਕਿਉਂਕਿ ਜਿਹੜੇ ਕਲਰਫੁਲ ਇਹਦੇ ਡਰੈਸਿਸ ਨੇ ਉਹ ਮੋਟੀਆਂ ਬਹੁਤ ਨੇ, ਜ਼ਿਆਦਾ ਗਰਮੀਆਂ ਨੇ, ਜੇ ਫਿਰ ਪਤਲੇ ਜਾਂ ਫਿਰ ਸਮਰਸ ਵਾਲੇ ਕੱਪੜੇ ਜਿਹੜੇ ਪਤਲੇ ਨੇ। ਹੁਣ ਜੇ ਇਹਨੂੰ ਆਹ ਇਹ ਸਿਰਫ ਆਹੀ ਡਰੈਸ ਐਸੀ ਦਿਖੀ ਜਿਹੜੀ ਕਿ ਨਾ ਬਹੁਤ ਮੋਟੀ ਆ ਨਾ ਬਹੁਤ ਪਤਲੀ ਹੈ, ਮੀਡੀਅਮ ਜੇ, ਕੋਈ ਠੰਡ ਦਾ ਵੀ ਸੀਨ ਹੈਗਾ, ਤੇ ਨਾਲ ਦੂਸਰੇ ਦੇ ਐਕਸਟਰਾ ਡਰੈਸਸ ਵੀ ਲੈ ਕੇ ਚੱਲੇ ਆ ਵੀ ਜੇ ਇਨ ਕੇਸ ਹੈ ਨਾ, ਬੱਚਾ ਤੁਹਾਨੂੰ ਪਤਾ ਤੰਗ ਕਰ ਦਿੰਦੇ ਨੇ ਬੱਚੇ, ਕੁਝ ਵੋਮਿਟ ਕਰਤੀ ਜਾਂ ਡਾਈਪਰ ਵਗੈਰਾ ਹੈ ਨਾ, ਸੌ ਗੱਲਾਂ ਹੋ ਜਾਂਦੀਆਂ ਨੇ, ਉਹ ਨਾਲ ਲੈ ਕੇ ਚੱਲੇ ਆ। ਹੁਣ ਅਸੀਂ ਚੱਲੀਏ ਫਟਾਫਟ। ਪਹੁੰਚ ਗਿਆ ਜੀ ਗੁਰਦੁਆਰਾ ਸਾਹਿਬ, ਇੱਥੇ ਆਨੰਦ ਕਾਰਜ ਹੋ ਰਹੇ ਨੇ ਤੇ ਮੰਮੀ ਹੁਣੇ ਕਹਿੰਦੇ ਗੁਰਦੁਆਰਾ ਸਾਹਿਬ ਹੀ ਆ ਜਾਓ। ਹਾਏ, ਟੇਢੇ ਹੋ ਕੇ ਦੇਖ ਰਹੇ ਨੇ।
ਨੰਨੀ ਮੇਰੀ ਸੁੱਤੀ ਆ।
ਸੁੱਤੀ ਹੈ, ਚਲੋ ਠੀਕ ਹੈ ਫਿਰ। ਯਾਰ ਮੇਰੀ ਗੱਲ ਸੁਣੋ, ਆਨੰਦ ਕਾਰਜ ਹੋ ਰਹੇ ਨੇ, ਅੰਦਰ ਜਾਵਾਂਗੇ, ਮੱਥਾ ਕਿਵੇਂ ਟੇਕਾਂਗੇ ਫਿਰ ਆਪਾਂ?
ਹੂੰ। ਪਿੱਛੇ ਜਾ ਕੇ ਬਹਿਣਾ ਪੈਣਾ ਬਸ।
ਪਿੱਛੋਂ ਜਾ ਕੇ ਟੇਕ ਲਾਂਗੇ ਨਾ ਫਿਰ, ਮਤਲਬ
ਪਿੱਛੇ ਬਹਿਣਾ ਪੈਣਾ, ਜਿੱਥੇ ਵੀ ਬੈਠੇ ਹੋਣਗੇ ਉੱਥੇ ਟੇਕ ਕੇ ਬਹਿ।
ਸੰਗਤ ਦੇ ਸਭ ਤੋਂ ਐਂਡ 'ਚ ਬਹਿ ਜਾਵਾਂਗੇ, ਉੱਥੋਂ ਮੱਥਾ ਟੇਕ ਲਾਂਗੇ। ਸਾਰੇ ਅੰਦਰ ਵਿਆਹ ਇੰਜੋਏ ਕਰ ਰਹੇ ਨੇ, ਅਸੀਂ ਇਬਾਦਤ ਦੇ ਕੱਪੜੇ ਬਦਲ ਰਹੇ ਹਾਂ। ਬੱਚਿਆਂ ਨਾਲ ਇੰਜੋਏ ਤਾਂ ਹੋ ਜਾਂਦਾ, ਪਰ ਇਹਨੇ ਜ਼ਿਆਦਾ ਹੀ ਸਾਰੇ ਕੱਪੜੇ ਲਪੇਟਦੇ ਨੇ।
ਇਹ ਲੱਤਾਂ ਬਾਹਾਂ ਮਾਰ ਲਈਆਂ ਬਾਅਦ ਵਿੱਚ ਜ਼ੋਰ ਜ਼ੋਰ ਦੀ ਖੇਡਣ ਲੱਗ ਗਈ।
ਹੂੰ
ਮੈਂ ਕਿਹਾ ਕੱਪੜੇ ਲਪੇਟ ਲਈ ਫਿਰ।
ਲਓ ਜੀ, ਬੜੇ ਚਿਰ ਬਾਅਦ ਮਿਲ ਰਹੀ ਆਪਣੇ ਦਾਦੂ ਦਾਦੀ ਨੂੰ ਤੇ ਤਾਇਆ ਤਾਈ ਨੂੰ।
ਹਾਂ ਮੈਂ ਆਹੋ।
ਪੰਦਰਾਂ ਵੀਹ ਦਿਨ ਹੋ ਗਏ ਨੇ ਜ਼ਿਆਦਾ।
ਆਈ ਜੋ ਨਾ।
ਹਾਏ ਹਾਏ ਹਾਏ, ਸਾਰੇ ਵਾਰੀ ਵਾਰੀ।
ਹਾਏ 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 ਹਾਏ।
ਕਮੀਜ਼ ਥੱਲੇ ਕਰ।
ਇਹ ਸਤਿ ਸ੍ਰੀ ਅਕਾਲ।
ਔਰ ਭਾਬੀ ਐ ਤਾਰਾ ਛਰਾ ਆਏ ਠੀਕ ਹੈ, ਠੀਕ।
ਵਿਆਹ ਤੇ ਆਏ ਆ। ਧੁੱਪ ਲੱਗਦੀ ਵਿੱਚ ਮੂੰਹ ਕਰ ਲੈਂਦੀ।
ਆਂਦੇ ਹੀ ਤਾਇਆ ਤਾਈ ਕੋਲ ਪਹੁੰਚ ਗਈ ਕੁੜੀ ਹੈ, ਕੱਪੜੇ ਚੇਂਜ ਕਰ ਲਏ ਨੇ।
ਹੋਰ ਕੀ, ਆਪਾਂ ਕੱਪੜੇ ਕੁਪੜੇ ਚੇਂਜ ਕਰ।
ਆਪਾਂ ਚੱਲ ਉੱਥੋਂ ਫ੍ਰੀ ਆ ਹੁਣ, ਆਪੀ ਸਾਂਭੀ ਜਾਣਗੇ। ਸਹੀ ਹੈ ਨਾ? ਹੂੰ
ਇਹ ਵਧੀਆ ਲੱਗ ਰਹੀ ਹੈ ਫੋਟੋ। ਘੱਟ ਕੱਢਦੇ ਆ। ਹੂੰ। ਹਾਏ, ਮੇਰੇ ਵਾਲ ਅੱਖਾਂ ਤੋਂ ਵਾਲ ਪੱਟਿਆ ਗਿਆ ਤੇ ਅੱਖਾਂ 'ਚ ਪਾਣੀ ਕਿੰਨਾ ਨਿਕਲ ਗਿਆ ਦੇਖੋ।
ਵਾਲ ਪੱਟਿਆ ਕਿ ਪੱਟਿਆ ਤੁਸੀਂ?
ਮੈਂ ਪੱਟਿਆ।
ਆਏ ਆਏ ਆਏ, ਓਏ ਓਏ, ਇਬਾਦਤ, ਓਏ ਇਬਾਦਤ, ਕੋਮਾਈ ਵਿਆਹ ਤੋਂ ਐ ਇਬਾਦਤ ਕੋਰੇ
ਹਾਈ ਬਾਜ। ਆਹੋ, ਪਰੇਸ਼ਾਨ ਹੋਈ ਪਈ ਸੀ ਉੱਥੇ ਵੀ।
ਹੂੰ।
ਸਾਂ ਸ਼ੋਰ ਸੀ ਨਾ ਉੱਥੇ, ਮਤਲਬ ਡੀਜੇ ਡੂਜੇ ਚੱਲ ਰਿਹਾ ਸੀ।
ਸ਼ੋਰ ਸ਼ਰਾਬਾ। ਜਦੋਂ ਗੱਡੀ ਜਾ ਕੇ ਬੈਠੀ, ਇੰਨੀਆਂ ਲੱਤਾਂ ਬਾਹਾਂ ਮਾਰ ਕੇ ਖੇਡੀ। ਜਦੋਂ ਆਪਾਂ ਬਾਜ਼ਾਰ ਗਏ ਸੀ, ਬੜਾ ਮਜ਼ਾ ਕੀਤਾ ਇਹਨੇ ਬਹਿ ਕੇ ਨਾ।
ਹੂੰ ਫਿਰ ਐਵੇਂ ਨਾ ਵੀ ਉਹਨੂੰ ਸ਼ਾਂਤੀ ਜੀ ਮਿਲ ਗਈ ਥੋੜੀ ਜਿਹੀ।
ਹੂੰ।
ਹਾਂਜੀ ਬੱਚਿਓ, ਹੋ ਗਏ ਪਾਸ?
ਹਾਂਜੀ।
ਹਾਂਜੀ ਉਸਤਾਦ ਜੀ, ਕਿੰਨਵੀਂ ਪੋਜੀਸ਼ਨ ਆਈ ਹੈ?
ਫਿਫਥ।
ਹੈਂ, ਕਿੰਨਵੀਂ?
ਫਿਫਥ।
ਫਸਟ ਟਰਮ ਵਿੱਚ ਕਿੰਨਵੀਂ ਆਈ ਸੀ?
ਸੈਕਿੰਡ।
ਸੈਕਿੰਡ ਟਰਮ ਵਿੱਚ ਕਿੰਨੀ ਆਈ ਸੀ?
ਸੈਵਨ।
ਸੈਵਨਥ। ਫਿਰ ਤਾਂ ਫਿਫਥ ਆ ਕੇ ਵਧੀਆ ਕੀਤਾ ਨਾ, ਅੱਗੇ ਆ ਗਿਆ ਥੋੜਾ ਜਿਹਾ, ਫਿਰ ਤਾਂ ਠੀਕ ਹੈ ਮੁੰਡਿਆ। ਇਹਨੂੰ ਮੈਂ ਕਿਹਾ ਸੀ ਵੀ ਤੂੰ ਟੋਪ ਦਸ ਵਿੱਚ ਆ ਜਾ, ਇਹ ਫਸਟ ਪੰਜ ਵਿੱਚ ਆ ਗਿਆ ਤੇ ਇਹ ਮੁੰਡਾ ਨੇ ਆਪਣਾ ਇਨਾਮ ਹਾਸਲ ਕਰ ਲਿਆ। ਤੇ ਇਹ ਕੁੜੀ ਨੂੰ ਕਿਹਾ ਸੀ ਮੈਂ ਤੂੰ ਫਸਟ ਆ ਜਾ।
ਫਸਟ ਨਹੀਂ, ਪਰਸੈਂਟੇਜ ਦੱਸੀ ਸੀ ਇਹਨੇ।
ਹਾਂ, ਇਹਨੂੰ ਪਰਸੈਂਟੇਜ ਦੱਸੀ ਸੀ, ਮੈਂ ਨਹੀਂ ਦੱਸੀ ਸੀ, ਇਹਨੇ ਆਪ ਦੱਸੀ ਸੀ।
ਇਹਨੇ ਆਪ ਹੀ। ਹੂੰ।
ਕਹਿੰਦੀ ਜਦੋਂ ਇਹਨੂੰ ਛਿਆਨਵੇਂ ਪਰਸੈਂਟ ਆਏ ਸੀ, ਇਹ ਕਹਿੰਦੀ ਸੀ ਮੈਂ ਹੁਣ ਅਗਲੀ ਵਾਰ ਅਠਾਨਵੇਂ ਤੇ ਜਾਣਾ, ਬਟ ਇਹਦੀ ਅਠਾਨਵੇਂ ਨਹੀਂ ਆਏ, ਪਰ ਹਾਂ ਚੁਰਾਨਵੇਂ ਆਏ ਨੇ, ਉਹ ਵੀ ਬਹੁਤ ਵਧੀਆ ਹੁੰਦੇ ਨੇ।
ਹੂੰ।
ਚੁਰਾਨਵੇਂ, ਨੱਬੇ ਦੇ ਚ ਆਉਣਾ ਹੀ ਇੱਕ ਵੱਡੀ ਗੱਲ ਹੈ, ਚੁਰਾਨਵੇਂ ਪਰਸੈਂਟ ਬਹੁਤ ਵਧੀਆ ਹੁੰਦੇ ਨੇ। ਹੁਣ ਕਿਹੜੀ ਕਲਾਸ ਹੋ ਗਈ ਹੈ?
ਸਿਕਸ।
ਤੇ ਤੂੰ?
ਥਰਡ।
ਬਸ
ਉਹ ਥਰਡ ਚ।
ਫੋਰਥ ਚ ਹੋ ਗਿਆ।
ਥਰਡ ਚ ਹੈ, ਐਡਾ ਕਿੱਥੇ ਉਹ ਚਲਾ ਜਾਏਗਾ।
ਯਾਰ ਤੈਨੂੰ ਪਤਾ ਹੀ ਨਹੀਂ ਆਪਣੇ ਬੱਚਿਆਂ ਦਾ।
ਹੋਏ।
ਓ ਹੁਣ ਇੱਕ ਇੱਕ ਕਹਿ, ਮੈਂ ਤਾਂ ਸੋਚੀ ਫਿਰਦਾ ਸੀ ਇੱਕ ਸਾਲ ਦੀ ਫੀਸਾਂ ਘਟ ਗਈਆਂ, ਤੂੰ ਤਾਂ ਵਧਾਤੀਆਂ
ਐਵੇਂ
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੂੰ ਕਿਹੜੀ ਕਲਾਸ ਚ ਹੋਇਆ ਹੁਣ?
ਨੇ।
ਥਰਡ ਵਿੱਚ ਹੋਇਆ ਹੁਣ।
ਥਰਡ ਚ ਹੋਇਆ, ਪਹਿਲਾਂ ਸੈਕਿੰਡ 'ਚ ਸੀਗਾ।
ਪੰਜਾਹ ਹਜ਼ਾਰ ਨਾ ਯਾਰ, ਤੇਰੇ ਤੋਂ ਉਮੀਦ ਨਹੀਂ ਸੀ ਵੀਰੇ ਵੀਰੇ ਤੇਰੇ ਡਰੇ।
ਤੇ ਕਿਹੜੇ ਸਾਲ ਸੰਨ ਦੇ ਵਿੱਚ ਸਕੂਲ ਜਾਣ ਲੱਗਾ?
ਹੂੰ ਹੂੰ
ਕੌਣ ਏ?
ਆਹ।
ਉੱਨੀ ਚ ਜਾਣ ਲੱਗਾ, ਅਠਾਰਾਂ ਚ ਕਿ ਉੱਨੀ ਚ?
ਓਏ ਓਏ ਓਏ, ਚੱਲ
ਇਹਨਾਂ ਨੂੰ ਇਹ ਵੀ ਨਹੀਂ ਪਤਾ ਹੈਗਾ।
ਹੂੰ
ਪੰਜ ਸਾਲ ਹੋ ਗਏ ਹੈਗੇ ਨੇ।
ਸਕੂਲ ਪੜ੍ਹਦਿਆਂ ਨੂੰ ਜ਼ਿਆਦੇ ਹੋ ਗਏ ਨੇ।
ਹੂੰ।
ਓਏ ਸੋਹਣੇ, ਦਾਦੀ ਘਰ ਆ ਗਿਆ। ਹਾਂ, ਤੁਸੀਂ ਕਿਹੜੀ ਕਲਾਸ ਚੋਂ ਦੱਸ ਦੋ?
ਮਿੱਠੂ
ਨਰਸਰੀ ਚੋਂ ਉਹ ਕੀ ਹੁੰਦੀ ਏ? ਮੈਨੂੰ ਨਹੀਂ ਪਤਾ ਕਲਾਸਾਂ ਕਲੂਸਾਂ।
ਏ ਗੋਲਗੱਪਾ ਵੀ ਗੋਲਗੱਪਾ ਮੰਮਾ। ਹਾਂਜੀ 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 ਜਾਨੇ, ਹਾਂਜੀ ਜਾਨੇ, ਹਾਂਜੀ ਜਾਨੇ।
ਹਾਏ ਹਾਏ ਹਾਏ, ਇਹ ਕਿੰਨਾ ਕੁਛ ਹੋ ਰਿਹਾ ਹੈ। ਆਏ ਹਾਏ ਹਾਏ ਹਾਏ।
ਮੰਮਾ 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 ਮੰਮਾ। ਹਾਂ ਹਾਂ ਹੂੰ
ਹੂੰ।
ਗੱਲਾਂ ਕਰਦੀ।
ਹਾਂਜੀ ਹਾਂ ਚੱਲੀਏ ਮਾਲੀ, ਚੱਲੀਏ ਹੈਂ। ਹਾਂਜੀ ਦਿੱਚੂ ਦਿੱਚੂ ਓਏ ਗੁੱਗੂ।
ਨਹੀਂ ਜਾਣਾ ਜੀ, ਇੱਥੇ ਹੀ ਰੱਖਣਾ ਸੀ ਤਾਂ। ਆਏ ਓਏ।
ਲੋ ਜੀ, ਮੰਮੀ ਆ ਨਹੀਂ ਰਹੇ, ਮੰਮੀ ਹਾਲੇ ਬਾਹਰ ਹੀ ਨੇ ਅਹ, ਵਿਆਹ ਤੇ ਅਸੀਂ ਆ ਗਏ ਸਾਰੇ, ਮੰਮੀ ਨਹੀਂ ਆਏ ਤੇ ਮੰਮੀ ਪਹੁੰਚਣ ਵਾਲੇ ਨੇ ਜਲਦੀ, ਅਸੀਂ ਫਿਰ ਜਾਣਾ ਹੈ।
ਨੀਨੀ ਆ ਰਹੀ, ਨੀਨੀ ਆ ਰਹੀ ਹੈ।
ਲੇਟ ਬਹੁਤ ਕਰਾ ਰਹੇ ਨੇ ਮੰਮੀ, ਮੰਮੀ ਨੂੰ ਨਾਲ ਲੈ ਕੇ ਜਾਣਾ ਕਿਉਂਕਿ ਮੈਂ ਕੱਲ ਕਿਤੇ ਚੱਲਿਆ, ਸੋ ਮੰਮੀ ਰਹਿਣਗੇ ਹੁਣ ਮੋਹਾਲੀ ਕਿਰਨ ਤੇ ਇਬਾਦਤ ਦੇ ਨਾਲ।
ਹਾਂ
ਮੈਂ ਕੱਲ ਜਾਣਾ ਹੈ। ਕਿੱਥੇ ਜਾਣਾ ਹੈ ਉਹ ਤੁਹਾਨੂੰ ਕੱਲ੍ਹ ਹੀ ਦੱਸਾਂਗਾ, ਕਿਉਂਕਿ ਤਿਆਰੀਆਂ ਵੀ ਕਰਨੀਆਂ ਨੇ, ਬੈਗ ਬੂਗ ਪੈਕ ਕਰਨਾ ਹੈ। ਹਾਲੇ ਮੇਰਾ ਕੁਛ ਵੀ ਪੈਕਿੰਗ ਨਹੀਂ, ਕਾਫੀ ਪੈਕਿੰਗ ਪਈ ਹੈ ਕਰਨ ਵਾਲੀ, ਤੇ ਹੁਣ ਲੇਟ ਹੋ ਜਾਣਾ ਕਿਉਂਕਿ ਤੜਕੇ ਤੜਕੇ ਨਿਕਲਣਾ ਮੈਂ।
ਚੱਲ ਚੱਲ ਖੇਤ। ਹੂੰ ਹਾਏ ਹਾਏ, ਖੁਸ਼ ਹੋ ਗਈ ਵੇਖ ਕੇ ਫਿਰ।
ਥਕਾਵਟ ਬਹੁਤ ਜ਼ਿਆਦਾ ਹੋਈ ਪਈ ਹੈ। ਹਾਂ, ਕੁਝ ਹੋ ਗਿਆ? ਓਏ ਜਣੇ, ਓਏ ਜਣੇ,
ਕਿੱਥੇ ਆ ਗਿਆ ਜੀ, ਕਿੱਥੇ ਆ ਗਿਆ ਜੀ? ਆਇਆ ਗੱਪੂ ਜਿਹਾ। ਮੰਮਾ ਸੁਣੀ, ਇੱਥੇ ਕਮਰੇ ਚ ਆਉਂਦੇ ਸਾਰ ਹੀ ਖੁਸ਼ ਹੋ ਜਾਂਦਾ ਮੇਰਾ ਪੁੱਤ।
ਕਿੰਨੀ ਕਿੰਨੀ ਖੁਸ਼ ਹੈ। ਇਹਨੂੰ ਮੈਨੂੰ ਲੱਗਦਾ ਕਮਰਾ ਇਹਦਾ ਵਧੀਆ ਲੱਗਦਾ ਇਹਨੂੰ, ਇਹ ਵਾਲਾ ਕਮਰਾ।
ਹਾਂਜੀ, ਤੁਹਾਡੇ ਵਾਸਤੇ ਤਿਆਰ ਕੀਤਾ ਕਮਰਾ।
ਜਦੋਂ ਸਹੀ ਗੱਲ ਹੈ, ਜਦੋਂ ਅ, ਇਬਾਦਤ ਆਈ ਸੀ ਇਸ ਇਸ ਵਰਲਡ ਵਿੱਚ ਤਾਜ਼ਾ ਤਾਜ਼ਾ, ਇਹ ਕਮਰਾ ਸਾਨੂੰ ਬੜਾ ਡਿਫਰੈਂਟ ਜਿਹਾ ਲੱਗਦਾ ਹੁੰਦਾ ਸੀ, ਹੈ ਨਾ, ਕਿਉਂਕਿ ਇੱਕਦਮ ਲਾਈਫ ਚੇਂਜ ਹੋ ਗਈ ਸੀ। ਬਟ ਹੁਣ ਅਸੀਂ ਰਿਲੇਟ ਕਰ ਪਾ ਰਹੇ ਹਾਂ, ਸਾਡੀ ਇਹ ਵਾਲੀ ਲਾਈਫ ਵਿਦ ਇਬਾਦਤ ਬੜੀ ਖੁਸ਼ਨੁਮਾ ਜੀ ਹੈਗੀ ਹੈ। ਇਕੱਲਿਆਂ ਠੀਕ ਹੈ, ਇਕੱਲੇ ਰਹਿੰਦੇ ਸੀ, ਉਹ ਸਾਨੂੰ ਬਾਅਦ ਸਟਾਰਟਿੰਗ 'ਚ ਐਵੇਂ ਲੱਗਦਾ ਸੀ ਵੀ ਇਕੱਲੇ ਰਹਿਣਾ ਜ਼ਿਆਦਾ ਸੌਖਾ ਹੁੰਦਾ, ਕਿਉਂਕਿ ਸਟਾਰਟਿੰਗ ਵਿੱਚ ਬੱਚਾ ਜਦੋਂ ਇੱਕ ਦੋ ਮਹੀਨੇ ਤੰਗ ਕਰਦਾ ਹੈ ਨਾ, ਬਟ ਉਹ ਤੰਗ ਨਹੀਂ ਹੁੰਦਾ, ਇਹਦਾ ਇਹਦਾ ਤਾਂ ਸਰਕਲ ਹੁੰਦਾ, ਅਸੀਂ ਯੂਜ਼ ਟੂ ਨਹੀਂ ਹੁੰਦੇ। ਲੇਕਿਨ ਹੁਣ ਇਬਾਦਤ ਦੀ ਸਾਨੂੰ ਇੰਨੀ ਆਦਤ ਪੈ ਚੁੱਕੀ ਹੈ, ਇੰਨੀ ਜ਼ਿਆਦਾ ਜ਼ਿਆਦਾ, ਇਬਾਦਤ ਤੋਂ ਬਗੈਰ ਰਿਹਾ ਵੀ ਨਹੀਂ ਜਾਂਦਾ। ਹਾਂ ਹਾਂ, ਕੀ ਗੱਲ ਹੈ, ਦੱਸੋ।
ਦੱਸੋ ਕੀ ਗੱਲ ਏ, ਕੀ ਗੱਲ ਏ? ਹਾਂ ਆ ਮੇਰੇ ਬਾਬੂ,
ਮਿੱਟੂ ਮਿੱਟੇ ਓਏ,
ਦਾਦੀ ਆ ਗਏ ਨੇ।
ਓ ਮਿੱਟੇ।
ਪਾਪਾ ਕੱਲ ਜਾ ਰਹੇ ਨੇ ਤੁਹਾਨੂੰ ਛੱਡ ਕੇ? ਹੈਂ ਪਾਪਾ ਤੁਹਾਨੂੰ ਕੱਲ ਛੱਡ ਕੇ ਜਾ ਰਹੇ ਨੇ। ਆਏ ਮਿਸ ਕਰੋਗੇ, ਮਿਸ ਕਰੋਗੇ ਮੈਨੂੰ? ਮੇਰੇ ਨਾਲ ਵੀਡੀਓ ਕਾਲ ਕਰਿਓ, ਠੀਕ ਹੈ? ਵੀਡੀਓ ਕਾਲ ਕਰਿਓ ਮੈਨੂੰ, ਠੀਕ ਹੈ? ਪੱਕਾ ਪੱਕਾ ਮੈਂ ਗੱਲ ਕਰੂੰਗਾ ਤੁਹਾਡੇ ਨਾਲ। ਆਏ ਹਾਏ ਹਾਏ, ਮੰਮੀ ਥੱਕ ਗਏ ਸੀਰੀਅਸਲੀ। ਇੰਨੀ ਟ੍ਰੈਫਿਕ ਮੋਹਾਲੀ 'ਚ, ਇੰਨੀ ਟ੍ਰੈਫਿਕ। ਮੈਂ ਇੱਕ ਹੋਰ ਰਸਤਾ ਜਾਣਦਾ ਸੀ, ਲੇਕਿਨ ਉਹ ਟੁੱਟਾ ਹੋਇਆ ਰਸਤਾ ਸੀ ਥੋੜ੍ਹਾ ਜਿਹਾ, ਮਤਲਬ ਦੋ ਢਾਈ ਸੌ ਮੀਟਰ, ਦੋ ਢਾਈ ਸੌ ਮੀਟਰ ਟੁੱਟਾ ਹੋਇਆ ਸੀ। ਨਹੀਂ ਲਾਤਾ ਇੱਕ ਵਾਰ ਤਾਂ, ਲੇਕਿਨ ਉਸ ਤੋਂ ਬਾਅਦ ਸਾਫ਼ ਸੜਕ 'ਤੇ ਆਏ, ਪਹੁੰਚ ਗਿਆ ਮੈਂ ਨਾ। ਹੁਣ ਵੱਜ ਗਏ ਨੇ ਅੱਠ, ਅੱਠ ਵੀ ਨਹੀਂ, ਮਤਲਬ ਪੌਣੇ ਅੱਠ ਹੋ ਚੁੱਕੇ ਨੇ। ਮੈਂ ਜਾਣਾ ਹੈ, ਪਾਪਾ ਸਵੇਰੇ ਆ ਜਾਣਗੇ। ਪਾਪਾ ਨੂੰ ਕੰਮ ਸੀ ਕੋਈ, ਪਾਪਾ ਕਹਿੰਦੇ ਤੁਸੀਂ ਜਾਓ, ਮੈਂ ਸਵੇਰੇ ਆਵਾਂਗਾ। ਅਤੇ ਸਵੇਰੇ ਸਵੇਰੇ ਮੈਂ ਨਿਕਲਣਾ ਤੜਕੇ, ਅਤੇ ਤੜਕੇ ਤੜਕੇ ਨਿਕਲ ਕੇ ਜਦ ਤੱਕ ਤੁਸੀਂ ਵਲੋਗ ਦੇਖ ਰਹੇ ਹੋਵੋਗੇ ਉਸ ਤੱਕ ਮੈਂ ਪਤਾ ਨਹੀਂ ਕਿੱਥੇ ਤੇ ਕਿੱਥੇ ਪਹੁੰਚ ਚੁੱਕਾ ਹੋਊਂਗਾ। ਪਰ ਮੈਂ ਅਪਡੇਸ਼ਨ ਦਊਂਗਾ ਮੈਂ ਕਿੱਥੇ ਚੱਲਿਆ, ਇੰਸਟਾਗ੍ਰਾਮ 'ਤੇ ਫੋਟੋਜ਼ ਵਗੈਰਾ ਪਾਊਂਗਾ, ਅਤੇ ਦੇਖਦੇ ਰਹੋ, ਬਣੇ ਰਹੋ, ਹੈ ਨਾ। ਅੱਜ ਦੇ ਵਲੋਗ ਨੂੰ ਅਸੀਂ ਇੰਨਾ ਕੁ ਪ੍ਰਵਾਨ ਕਰਿਓ ਕਿ ਮੈਂ ਹਾਲੇ ਐਡੀਟਿੰਗ ਵੀ ਕਰਨੀ ਹੈ। ਹੁਣ ਆਪਾਂ ਰੈਸਟ ਕਰੀਏ ਕਿ ਨਹੀਂ ਕਿਰਨ?
ਹੂੰ, ਥੱਕ ਗਿਆ ਬਹੁਤ ਜ਼ਿਆਦਾ।
ਹੈ ਕਿਰਨ ਦੇ ਬੁਟੀਕਾਂ ਵਾਲੇ ਸੂਟ। ਫਿਰ ਮੇਰੀਆਂ ਭੈਣਾਂ ਪੁੱਛਦੀਆਂ ਨੇ, ਭੈਣ ਜੀ ਕਿੱਥੇ ਸਵਾਉਂਦੇ ਹੋ ਦੀਦੀ ਤੁਸੀਂ? ਦੀਦੀ ਕਿੱਥੋਂ ਸਵਾਇਆ ਸੂਟ? ਇਹ ਸੂਟ ਕਿੱਥੋਂ ਲਿਆਂਦਾ, ਦਿਖਾਓ ਸਾਨੂੰ। ਇਹ ਸੂਟ ਸੋਹਣਾ, ਪਰਸਨਲੀ ਇਹ ਮੈਂ ਡਿਜ਼ਾਈਨ ਕੀਤਾ ਸੀ, ਡਿਜ਼ਾਈਨ ਨਹੀਂ, ਇਹ ਸੂਟ ਮੈਂ ਪਸੰਦ ਕੀਤਾ ਸੀ ਮੰਮੀ ਵੀ ਆਹ ਵਾਲਾ ਸੂਟ ਲਓ।
ਖਰਾਬ ਕੰਮ।
ਕਿਰਨ ਨੇ ਕੋਈ ਹੋਰ ਡਿਜ਼ਾਈਨ ਦੇਖਿਆ ਹੋਇਆ ਸੀ, ਬਟ ਮੈਂ ਇਸ ਡਿਜ਼ਾਈਨ ਵੱਲ ਡੁੱਲਿਆ ਸੀ। ਤੁਹਾਡਾ ਡਿਜ਼ਾਈਨ ਸੀ ਜਿਹੜਾ, ਉਹਦੇ 'ਚ ਮੇਰੇ ਖਿਆਲ ਲਾਈਟ ਕਲਰ ਦੀ ਵਰਕ ਕੀਤਾ ਹੋਇਆ ਸੀ ਉਸ ਸੂਟ ਦੇ ਵਿੱਚ। ਫਿਰ ਮੈਂ ਕਿਰਨ ਨੂੰ ਕਿਹਾ ਵੀ ਆਹ ਵਾਲਾ ਸੂਟ ਲੈ ਲਓ। ਚਲੋ ਇਹ ਸੂਟ ਲੈ ਲਿਆ ਤੇ ਵਧੀਆ ਵੀ ਲੱਗਿਆ। Say thank you, thank you to me.
Thank you. ਏਦਾਂ ਦੇ ਹੋਰ ਨਵੇਂ ਨਵੇਂ ਸੂਟ ਬਣਾਉਂਦੇ ਰਹੋ।
ਚਲੋ ਆਪਾਂ ਅੱਗੇ ਵੱਲ ਅਗਲੀ ਗੱਲ ਵੱਧ ਵੱਧਦੇ ਹਾਂ।
ਹਾਸਾ ਪਾਤਾ। ਉਹ ਨਾ ਥੱਕ ਗਈ ਸੀ ਇੱਥੇ ਗੋਦੀਆਂ 'ਚ ਨਾ, ਉਹਨੇ ਲੱਤਾਂ ਮਾਰਨੀਆਂ ਸੀ, ਖੇਡਣਾ ਸੀ, ਹੱਸਣਾ ਸੀ, ਤਾਂ ਕਰਕੇ ਉੱਠ ਗਈ ਹੁਣ ਜਾਏਗਾ।
ਹੈਂ ਹੈਂ ਬਾਬੂ, ਥੱਕ ਗਿਆ ਸੀ, ਥੱਕ ਗਿਆ ਸੀ, ਥੱਕ ਗਿਆ ਸੀ। ਇਹ ਦੱਸੋ। ਹਾਂ ਹਾਂ, ਵਿਚਾਰੀ ਐਕਸਰਸਾਈਜ਼ ਕਰਦੀ ਲੱਤਾਂ ਲੁੱਤਾਂ ਮਾਰ ਮੁਰ ਕੇ। ਆਏ ਹਾਏ ਆਏ ਹਾਏ ਆਏ ਹਾਏ, ਮੇਰਾ ਜਾਨ ਹੈ ਮੇਰੀ। ਹਾਂ ਬਾਬੂ। ਠੀਕ ਹੈ ਦੋਸਤੋ, ਮਿਲਦੇ ਹਾਂ ਕੱਲ। ਇੱਕ ਨਵੀਂ ਯਾਤਰਾ ਤੇ ਚੱਲਿਆ ਜਿਉਣਾ, ਕਿੱਥੇ ਚੱਲੇ ਆ ਉਹ ਤੁਸੀਂ ਕੱਲ ਜ਼ਰੂਰ ਦੇਖਿਓ। ਮਿਲਦੇ ਹਾਂ ਤੁਹਾਨੂੰ ਕੱਲ, ਬਾਏ।